ਕੋਮਲ ਵਿਦਾ ਹੋ ਕੇ ਆਪਣੇ ਸਹੁਰੇ ਪਰਿਵਾਰ ਆ ਚੁੱਕੀ ਸੀ। ਉਸ ਦਾ ਸਵਾਗਤ ਉਸ ਦੇ ਸਹੁਰੇ ਪਰਿਵਾਰ ਨੇ ਬਹੁਤ ਧੂਮ-ਧਾਮ ਨਾਲ ਕੀਤਾ। ਸੱਸ ਨੇ ਉਸ ਨੂੰ ਕਮਰੇ ਵਿੱਚ ਆਰਾਮ ਕਰਨ ਦਾ ਕਿਹਾ, ਕਿਉਂਕਿ ਉਹ ਕਾਫੀ ਦੂਰੋਂ ਆਈ ਸੀ। ਕੋਮਲ ਨੂੰ ਕਾਫੀ ਥਕਾਵਟ ਮਹਿਸੂਸ ਹੋ ਰਹੀ ਸੀ, ਕਿਉਂਕਿ ਸ਼ਾਮ ਨੂੰ ਵੀ ਕਾਫੀ ਰਸਮਾਂ ਨੂੰ ਨਿਪਟਾਉਣਾ ਪੈਣਾ ਸੀ। ਜਦ ਸ਼ਾਮ ਨੂੰ ਕੋਮਲ ਨੂੰ ਤਿਆਰ ਕਰਨ ਉਸ ਦੀ ਨਣਦ ਕਮਰੇ ਵਿੱਚ ਆਈ ਤਾਂ ਉਹ ਕਹਿਣ ਲੱਗੀ, ਭਾਬੀ ਪਾਉਣਾ ਕੀ ਆ? ਕੋਮਲ ਨੇ ਟਰਾਲੀ ਬੈਗ ਖੋਲ੍ਹਦਿਆਂ ਆਪਣੀ ਨਣਦ ਦੇ ਸਾਹਮਣੇ ਰੱਖ ਦਿੱਤਾ, ਜਿਸ ਵਿੱਚ ਚੜ੍ਹਦੇ ਤੋਂ ਚੜ੍ਹਦੇ ਮਹਿੰਗੇ-ਮਹਿੰਗੇ ਸੂਟ ਸੀ, ਜਿਸ ਨੂੰ ਦੇਖ ਕੇ ਕੋਮਲ ਦੀ ਨਨਾਣ ਕਹਿਣ ਲੱਗੀ, ਵਾਹ ਭਾਬੀ, ਇੰਨੇ ਮਹਿੰਗੇ-ਮਹਿੰਗੇ ਸੂਟ? ਕੋਮਲ ਕਹਿਣ ਲੱਗੀ, ਹਾਂਜੀ, ਜੋ ਲੇਟੈਸਟ ਸੀ ਉਹ ਸਾਰੇ ਮੰਮੀ ਨੇ ਮੈਨੂੰ ਲੈ ਕੇ ਦਿੱਤੇ। ਤੁਹਾਨੂੰ ਵੀ ਤਾਂ ਤੁਹਾਡੇ ਵਿਆਹ ਤੇ ਮੰਮੀ ਜੀ ਨੇ ਦਿੱਤੇ ਹੀ ਹੋਣਗੇ। ਰੰਜਨਾ ਦਾ ਵਿਆਹ 10 ਸਾਲ ਪਹਿਲਾਂ ਹੋ ਚੁੱਕਿਆ ਸੀ ਤੇ ਉਸ ਸਮੇਂ ਲੇਟੈਸਟ ਸੂਟ ਤੇ ਜੁਐਲਰੀ ਰੰਜਨਾ ਨੂੰ ਵੀ ਦਿੱਤੀ ਗਈ ਸੀ, ਪਰ ਉਹ ਬਹੁਤ ਲਾਲਚੀ ਕਿਸਮ ਦੀ ਸੀ। ਉਸ ਦੇ ਅੰਦਰ ਸਬਰ ਨਾਮ ਦੀ ਕੋਈ ਚੀਜ਼ ਹੀ ਨਹੀਂ ਸੀ। ਇੰਨਾ ਸਭ ਕੁਝ ਵਿਆਹ ਵਿੱਚ ਮਿਲਣ ਤੋਂ ਬਾਅਦ ਵੀ ਉਸ ਨੂੰ ਇਸ ਤਰ੍ਹਾਂ ਲੱਗਦਾ ਸੀ ਕਿ ਉਸ ਨੂੰ ਕੁਝ ਨਹੀਂ ਦਿੱਤਾ, ਕਿਉਂਕਿ ਹਰ ਸਾਲ ਤਾਂ ਫੈਸ਼ਨ ਬਦਲਦੇ ਹੀ ਰਹਿੰਦੇ ਆ। ਜਦੋਂ ਕਿਸੇ ਹੋਰ ਦੇ ਸੋਹਣੇ-ਸੋਹਣੇ ਕੱਪੜੇ ਗਹਿਣੇ ਦੇਖਦੀ ਸੀ ਤਾਂ ਆਪਣੀ ਮਾਂ ਨਾਲ ਲੜਾਈ ਕਰਨ ਬਹਿ ਜਾਂਦੀ ਤੇ ਕਹਿੰਦੀ ਕਿ ਮੈਨੂੰ ਇਸ ਤਰ੍ਹਾਂ ਦੇ ਕੱਪੜੇ ਤੇ ਗਹਿਣੇ ਮੇਰੇ ਵਿਆਹ ਵਿੱਚ ਕਿਉਂ ਨਹੀਂ ਦਿੱਤੇ। ਅੱਜ ਵੀ ਆਪਣੀ ਭਾਬੀ ਦੇ ਮਹਿੰਗੇ-ਮਹਿੰਗੇ ਸੂਟ ਤੇ ਗਹਿਣੇ ਦੇਖ ਉਸ ਦਾ ਦਿਮਾਗ ਫਿਰ ਗਿਆ। ਉਸਨੇ ਕਿਹਾ, ਭਾਬੀ 2 ਮਿੰਟ ਰੁਕਿਓ, ਮੈਂ ਹੁਣੇ ਆਉਣੀ ਆ। ਉਹ ਸਿੱਧੀ ਆਪਣੀ ਮਾਂ ਦੇ ਕਮਰੇ ਵਿੱਚ ਗਈ ਤੇ ਆਪਣੀ ਮਾਂ ਨਾਲ ਲੜਾਈ ਕਰਨ ਲੱਗ ਪਈ। ਉਸਨੇ ਕਿਹਾ, ਭਾਬੀ ਦੀ ਮੰਮੀ ਕਿੰਨੀ ਚੰਗੀ ਆ, ਉਹਨਾਂ ਨੇ ਕਿੰਨਾ ਕੁਝ ਦੇ ਕੇ ਆਪਣੀ ਬੇਟੀ ਨੂੰ ਵਿਦਾ ਕੀਤਾ। ਦੇਖੋ ਤਾਂ ਸਹੀ ਕਿੰਨੇ ਮਹਿੰਗੇ-ਮਹਿੰਗੇ ਸੂਟ, ਮਹਿੰਗੇ-ਮਹਿੰਗੇ ਗਹਿਣੇ ਲੈ ਕੇ ਆਈ ਆ, ਤੇ ਇੱਕ ਤੁਸੀਂ ਹੋ, ਸਸਤੇ-ਸਸਤੇ ਸੂਟ ਦੇ ਕੇ ਮੈਨੂੰ ਵਿਦਾ ਕਰ ਦਿੱਤਾ। ਇਸ ਗੱਲ ਤੇ ਉਸਦੀ ਮਾਂ ਨੇ ਕਿਹਾ, ਤੂੰ ਪਾਗਲ ਹੋ ਗਈ ਆ? ਉਸ ਸਮੇਂ ਦੇ ਸਭ ਤੋਂ ਮਹਿੰਗੇ ਸੂਟ ਤੇ ਸਭ ਤੋਂ ਮਹਿੰਗੇ ਗਹਿਣੇ ਸੀ ਜੋ ਅਸੀਂ ਤੈਨੂੰ ਦਿੱਤੇ ਸੀ। ਅੱਜ ਤੋਂ 10 ਸਾਲ ਪਹਿਲਾਂ ਤੇਰਾ ਵਿਆਹ ਹੋਇਆ ਸੀ। ਉਸ ਸਮੇਂ ਜੋ ਵੀ ਫੈਸ਼ਨ ਵਿੱਚ ਸੀ ਅਸੀਂ ਤੈਨੂੰ ਦਿੱਤਾ। ਤੂੰ ਜਦ ਵੀ ਕੁਝ ਨਵਾਂ ਦੇਖਦੀ ਆ ਤਾਂ ਤੈਨੂੰ ਇਹ ਲੱਗਦਾ ਰਹਿੰਦਾ ਕਿ ਅਸੀਂ ਤੈਨੂੰ ਕੁਝ ਦਿੱਤਾ ਹੀ ਨਹੀਂ। ਆਪਣੇ ਆਪ ਨੂੰ ਸੁਧਾਰ ਲੈ। ਜੇ ਸਬਰ ਦੀ ਭਾਵਨਾ ਨਹੀਂ ਰੱਖੇਂਗੀ ਤਾਂ ਕਦੇ ਚੈਨ ਨਾਲ ਨਹੀਂ ਰਹਿ ਸਕੇਂਗੀ। ਪਰ ਉਹ ਤਾਂ ਪੂਰੀ ਲਾਲਚੀ ਸੀ। ਉਸ ਉੱਪਰ ਮਾਂ ਦੀਆਂ ਗੱਲਾਂ ਦਾ ਕੋਈ ਅਸਰ ਨਾ ਹੋਇਆ। ਉਹ ਕਹਿਣ ਲੱਗੀ, ਮੈਨੂੰ ਵੀ ਉਹੀ ਸੂਟ ਚਾਹੀਦੇ ਆ ਜਿਹੋ ਜਿਹੇ ਭਾਬੀ ਲੈ ਕੇ ਆਈ ਆ। ਉਸ ਦੀ ਮਾਂ ਨੂੰ ਵੀ ਪਤਾ ਸੀ ਕਿ ਉਸ ਦੀ ਬੇਟੀ ਕਿੰਨੀ ਲਾਲਚੀ ਹੈ। ਉਸ ਦੀ ਮਾਂ ਨੇ ਕਿਹਾ, ਵਿਆਹ ਦੇ ਨਾਂ ਤੇ ਤੈਨੂੰ ਕਾਫੀ ਕੁਝ ਦੇ ਦਿੱਤਾ, ਪਰ ਫਿਰ ਵੀ ਜਿਸ ਦਿਨ ਤੂੰ ਜਾਵੇਂਗੀ ਪਹਿਲਾਂ ਮੇਰੇ ਨਾਲ ਬਾਜ਼ਾਰ ਜਾਏਂ, ਮੈਂ ਤੈਨੂੰ ਉਸੇ ਤਰ੍ਹਾਂ ਦੇ ਸੂਟ ਲੈ ਦੇਵਾਂਗੀ। ਉਹ ਕਹਿਣ ਲੱਗੀ, ਮੈਨੂੰ ਤਾਂ ਈਅਰਿੰਗ ਵੀ ਚਾਹੀਦੇ ਆ। ਮਾਂ ਨੂੰ ਪਤਾ ਸੀ ਕਿ ਉਸ ਦੀ ਬੇਟੀ ਤੇ ਉਸ ਦਾ ਜਵਾਈ ਕਿੰਨੇ ਲਾਲਚੀ ਆ, ਕਿਉਂਕਿ ਉਹਨਾਂ ਦੀ ਬੇਟੀ ਪਹਿਲਾਂ ਇਸ ਤਰ੍ਹਾਂ ਦੀ ਨਹੀਂ ਸੀ। ਵਿਆਹ ਤੋਂ ਬਾਅਦ ਹੀ ਉਸ ਵਿੱਚ ਇਹ ਬਦਲਾਅ ਆਇਆ ਸੀ, ਕਿਉਂਕਿ ਬੇਟੀ ਦੇ ਸਹੁਰੇ ਪਰਿਵਾਰ ਵਾਲੇ, ਖਾਸ ਕਰਕੇ ਉਹਨਾਂ ਦਾ ਜਵਾਈ ਬਹੁਤ ਲਾਲਚੀ ਬੰਦਾ ਸੀ। ਉਹ ਆਪਣੀ ਧਨ ਦੌਲਤ ਜਮ੍ਹਾਂ ਕਰਕੇ ਰੱਖਦਾ ਤੇ ਦੂਸਰਿਆਂ ਦੀ ਧਨ ਦੌਲਤ ਉੱਤੇ ਹਮੇਸ਼ਾ ਉਸ ਦੀ ਨਜ਼ਰ ਰਹਿੰਦੀ ਸੀ। ਉਹ ਹਮੇਸ਼ਾ ਇਸੇ ਕੋਸ਼ਿਸ਼ ਵਿੱਚ ਲੱਗਿਆ ਰਹਿੰਦਾ ਕਿ ਉਹ ਆਪਣੇ ਸਹੁਰੇ ਪਰਿਵਾਰ ਵੱਲੋਂ ਜੋ ਕੁਝ ਵੀ ਮਿਲਦਾ ਬਸ ਲਈ ਆਵੇ। ਇਸ ਤਰ੍ਹਾਂ ਦਾ ਉਸਨੇ ਆਪਣੀ ਪਤਨੀ ਨੂੰ ਵੀ ਬਣਾਇਆ ਹੋਇਆ ਸੀ। ਉਸਦੀ ਮਾਂ ਨੇ ਸੋਚਿਆ, ਲੜਾਈ ਕਰਨ ਨਾਲੋਂ ਚੰਗਾ ਜੋ ਕਹਿੰਦੀ ਆ ਉਹ ਲੈ ਕੇ ਦੇਵਾਂ।
ਉਸ ਦੀ ਮਾਂ ਨੇ ਕਿਹਾ, ਜਾਣ ਤੋਂ ਪਹਿਲਾਂ ਮੇਰੇ ਨਾਲ ਬਾਜ਼ਾਰ ਜਾ ਕੇ ਆਪਣੀ ਪਸੰਦ ਦਾ ਜੋ ਲੈਣਾ ਲੈ ਲਵੀਂ। ਰੰਜਨਾ ਖੁਸ਼ ਹੋ ਕੇ ਆਪਣੀ ਭਾਬੀ ਦੇ ਕਮਰੇ ਵਿੱਚ ਗਈ ਤੇ ਉਸ ਨੂੰ ਤਿਆਰ ਕਰਨ ਲਈ, ਪਰ ਅਸਲ ਵਿੱਚ ਉਸ ਦੇ ਦਿਮਾਗ ਵਿੱਚ ਤਾਂ ਕੁਝ ਹੋਰ ਹੀ ਖਿਚੜੀ ਪੱਕ ਰਹੀ ਸੀ। ਉਸਨੇ ਆਪਣੀ ਭਾਬੀ ਨੂੰ ਤਿਆਰ ਕੀਤਾ ਤੇ ਫਿਰ ਕਹਿਣ ਲੱਗੀ, ਭਾਬੀ ਤੁਸੀਂ ਤਾਂ ਆਪਣੇ ਨਾਲ ਇੰਨੇ ਸੋਹਣੇ ਸੋਹਣੇ ਸੂਟ ਲੈ ਕੇ ਆਏ ਹੋ, ਇੰਨੇ ਸੂਟ ਤਾਂ ਤੁਸੀਂ ਇੱਕ ਵਾਰੀ ਪਾਓਗੇ ਵੀ ਨਹੀਂ, ਰੱਖਿਆ ਰੱਖਿਆ ਫੈਸ਼ਨ ਪੁਰਾਣੇ ਹੋ ਜਾਣੇ ਆ, ਇਹਨਾਂ ਚੋਂ ਇੱਕ ਅੱਧਾ ਸੂਟ ਤੁਸੀਂ ਮੈਨੂੰ ਦੇ ਦਿਓ। ਵਿਚਾਰੀ ਕੋਮਲ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਉਹ ਕੀ ਕਹੇ ਤੇ ਕੀ ਨਾ। ਉਸਨੇ ਕਿਹਾ, ਦੀਦੀ ਤੁਹਾਡੇ ਵਾਸਤੇ ਤਾਂ ਮੇਰੇ ਪੇਕੇ ਵਾਲਿਆਂ ਵੱਲੋਂ ਕੱਪੜੇ ਆਏ ਆ, ਉਹ ਵੀ ਬਹੁਤ ਸੋਹਣੇ ਆ। ਉਹ ਕਹਿਣ ਲੱਗੀ, ਭਾਬੀ ਮੈਂ ਵੇਖੇ ਆ, ਉਹ ਵੀ ਸੋਹਣੇ ਆ, ਪਰ ਇਹਨਾਂ ਸੂਟਾਂ ਨਾਲੋਂ ਜ਼ਿਆਦਾ ਨਹੀਂ। ਕੋਮਲ ਨੇ ਕਿਹਾ, ਦੀਦੀ ਇਹ ਤਾਂ ਸਾਰੇ ਬ੍ਰਾਈਡਲ ਸੂਟ ਆ ਨਾ, ਨਵੀਂ ਵਹੁਟੀ ਉੱਪਰ ਹੀ ਸੋਹਣੇ ਲੱਗਦੇ ਆ, ਇਸ ਲਈ ਇਸ ਤਰ੍ਹਾਂ ਦੇ ਸੂਟ ਤੁਹਾਨੂੰ ਮੰਮੀ ਨੇ ਨਹੀਂ ਦਿੱਤੇ, ਕਿਉਂਕਿ ਉਹਨਾਂ ਨੂੰ ਇਹ ਲੱਗਿਆ ਕਿ ਤੁਸੀਂ ਇਸ ਤਰ੍ਹਾਂ ਦੇ ਸੂਟ ਨਹੀਂ ਪਾਉਂਦੇ। ਉਹ ਕਹਿਣ ਲੱਗੀ, ਕਿਉਂ ਨਹੀਂ ਪਾਉਂਦੀ, ਲੇਟੈਸਟ ਫੈਸ਼ਨ ਦੇ ਸੂਟ ਤਾਂ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਪਲੀਜ਼ ਇੱਕ ਦੋ ਮੈਨੂੰ ਵੀ ਦੇ ਦਿਓ। ਅਸਲ ਵਿੱਚ ਕੋਮਲ ਦਾ ਮਨ ਬਹੁਤ ਥੋੜਾ ਹੋ ਰਿਹਾ ਸੀ, ਕਿਉਂਕਿ ਉਸ ਦੀ ਮਾਂ ਨੇ ਬੜੇ ਪਿਆਰ ਨਾਲ ਆਪਣੀ ਧੀ ਲਈ ਇੱਕ ਇੱਕ ਸੂਟ ਪਸੰਦ ਕੀਤਾ ਸੀ, ਪਰ ਨਵੀਂ ਨਵੀਂ ਸੀ, ਕੁਝ ਕਹਿ ਵੀ ਨਹੀਂ ਸਕਦੀ ਸੀ। ਇਸ ਲਈ ਉਸਨੇ ਮਜਬੂਰਨ ਉਹਨਾਂ ਵਿੱਚੋਂ ਦੋ ਸੂਟ ਕੱਢ ਕੇ ਆਪਣੀ ਨਣਦ ਨੂੰ ਦੇ ਦਿੱਤੇ, ਜਿਨ੍ਹਾਂ ਨੂੰ ਦੇਖ ਰੰਜਨਾ ਦੇ ਚਿਹਰੇ ਦੀ ਖੁਸ਼ੀ ਦੇਖਣ ਵਾਲੀ ਸੀ। ਆਪਣੀ ਮਾਂ ਕੋਲ ਆਉਂਦਿਆਂ ਹੀ ਕਹਿਣ ਲੱਗ ਪਈ, ਦੇਖੋ ਭਾਬੀ ਕਿੰਨੀ ਚੰਗੀ ਆ, ਆਪਣੀ ਖੁਸ਼ੀ ਨਾਲ ਭਾਬੀ ਨੇ ਦੋ ਸੂਟ ਮੈਨੂੰ ਦਿੱਤੇ। ਇੰਨੇ ਮਹਿੰਗੇ ਮਹਿੰਗੇ ਸੂਟ ਆਪਣੀ ਧੀ ਦੇ ਹੱਥ ਵਿੱਚ ਦੇਖ ਉਸਦੀ ਮਾਂ ਨੂੰ ਬਹੁਤ ਗੁੱਸਾ ਆਇਆ। ਉਹ ਸਮਝ ਗਈ ਸੀ ਕਿ ਇਹ ਸੂਟ ਉਸਦੀ ਧੀ ਨੇ ਜ਼ਬਰਦਸਤੀ ਕੋਮਲ ਤੋਂ ਲਏ ਆ। ਉਸਦੀ ਮਾਂ ਨੇ ਗੁੱਸੇ ਵਿੱਚ ਕਿਹਾ, ਜਦ ਮੈਂ ਤੈਨੂੰ ਕਿਹਾ ਸੀ ਕਿ ਮੈਂ ਤੈਨੂੰ ਸੂਟ ਲੈ ਕੇ ਦੇਵਾਂਗੀ, ਫਿਰ ਤੈਨੂੰ ਆਪਣੀ ਭਾਬੀ ਤੋਂ ਮੰਗਣ ਦੀ ਕੀ ਲੋੜ ਸੀ? ਉਹਦਾ ਨਵਾਂ-ਨਵਾਂ ਵਿਆਹ ਹੋਇਆ, ਉੱਪਰੋਂ ਇਹ ਸੂਟ ਉਹਦੀ ਮਾਂ ਨੇ ਦਿੱਤੇ ਆ। ਰੰਜਨਾ ਨੂੰ ਤਾਂ ਕੋਈ ਫਰਕ ਪੈਣ ਵਾਲਾ ਨਹੀਂ ਸੀ, ਉਹ ਤਾਂ ਆਪਣੇ ਪਤੀ ਦੀ ਤਰ੍ਹਾਂ ਬੇਸ਼ਰਮ ਹੋਈ ਪਈ ਸੀ। ਉਹ ਬੇਸ਼ਰਮੀ ਨਾਲ ਕਹਿਣ ਲੱਗੀ, ਫਿਰ ਕੀ ਹੋ ਗਿਆ ਜੇ ਲੈ ਲਏ ਤਾਂ, ਭਾਬੀ ਨੇ ਆਪਣੀ ਖੁਸ਼ੀ ਨਾਲ ਦਿੱਤੇ ਆ। ਉਸ ਦੀ ਮਾਂ ਸਮਝ ਗਈ ਸੀ ਕਿ ਉਸ ਦੇ ਜਵਾਈ ਨੇ ਉਸ ਦੀ ਬੇਟੀ ਨੂੰ ਕਿੰਨਾ ਜ਼ਿਆਦਾ ਬੇਸ਼ਰਮ ਬਣਾ ਦਿੱਤਾ। ਉਸ ਦੀ ਮਾਂ ਨੂੰ ਤਾਂ ਆਪਣੇ ਜਵਾਈ ਤੋਂ ਵੀ ਨਫ਼ਰਤ ਹੋਣ ਲੱਗ ਪਈ ਸੀ। ਉਹ ਜਦੋਂ ਵੀ ਸਹੁਰੇ ਆਉਂਦਾ ਤਾਂ ਸਹੁਰਿਆਂ ਦਾ ਜੀਣਾ ਹਰਾਮ ਕਰ ਦਿੰਦਾ ਸੀ। ਭੈੜੀਆਂ ਭੈੜੀਆਂ ਗੱਲਾਂ ਕਰਦਾ ਕਿ ਸਾਨੂੰ ਵਿਆਹ 'ਚ ਆਹ ਨਹੀਂ ਦਿੱਤਾ, ਉਹ ਨਹੀਂ ਦਿੱਤਾ ਤੇ ਪਤਾ ਨਹੀਂ ਕੀ ਕੀ ਬਕਵਾਸ ਕਰਦਾ। ਵਿਆਹ ਤੋਂ 10 ਸਾਲ ਬਾਅਦ ਵੀ ਜਦ ਸਹੁਰੇ ਪਰਿਵਾਰ ਉਸ ਦਾ ਆਉਣਾ ਜਾਣਾ ਹੁੰਦਾ ਤਾਂ ਉਹ ਕੁਝ ਨਾ ਕੁਝ ਲੈ ਕੇ ਹੀ ਜਾਂਦਾ ਸੀ। ਜੇ ਰੰਜਨਾ ਇਕੱਲੀ ਆਉਂਦੀ ਤਾਂ ਫੋਨ ਤੇ ਕੁਝ ਨਾ ਕੁਝ ਸਮਝਾਉਂਦਾ ਰਹਿੰਦਾ ਸੀ ਕਿ ਕਿਵੇਂ ਆਪਣੇ ਪੇਕੇ ਵਾਲਿਆਂ ਤੋਂ ਸਮਾਨ ਕਢਵਾਉਣਾ। ਹਜੇ ਸਾਲੇ ਦੇ ਵਿਆਹ ਵਿੱਚ ਵੀ ਉਸ ਨੂੰ ਸੋਨੇ ਦਾ ਬ੍ਰੈਸਲੇਟ ਤੇ ਅੰਗੂਠੀ ਦਿੱਤੀ ਸੀ ਤੇ ਰੰਜਨਾ ਨੂੰ ਵੀ ਚੈਨ ਤੇ ਈਅਰਿੰਗ ਮਿਲ ਚੁੱਕੇ ਸੀ ਤੇ ਉਹ ਹੁਣ ਦੁਬਾਰਾ ਤੋਂ ਫਿਰ ਈਅਰਿੰਗ ਦੀ ਜਿੱਦ ਕਰ ਰਹੀ ਸੀ। ਬੱਚਿਆਂ ਦੇ ਲਈ ਮਹਿੰਗੇ ਕੱਪੜੇ, ਆਪਣੇ ਲਈ ਤੇ ਆਪਣੇ ਪਤੀ ਲਈ ਵੀ ਕੱਪੜੇ ਲੈ ਚੁੱਕੀ ਸੀ, ਪਰ ਹਜੇ ਵੀ ਉਹਨਾਂ ਦੋਨਾਂ ਦਾ ਮਨ ਭਰਿਆ ਨਹੀਂ ਸੀ।
ਰੰਜਨਾ ਨੇ ਫੋਨ ਕਰਕੇ ਆਪਣੇ ਪਤੀ ਨੂੰ ਦੱਸਿਆ ਕਿ ਭਾਬੀ ਤੋਂ ਦੋ ਮਹਿੰਗੇ-ਮਹਿੰਗੇ ਸੂਟ ਮਿਲ ਗਏ ਆ ਤੇ ਮੰਮੀ ਨੇ ਵੀ ਇੱਕ ਸੂਟ ਤੇ ਈਅਰਿੰਗ ਦੇਣ ਦੀ ਗੱਲ ਕੀਤੀ ਆ। ਤੇ ਉਧਰੋਂ ਉਸ ਦਾ ਪਤੀ ਇਹ ਕਹਿੰਦਾ ਕਿ ਬਹੁਤ ਵਧੀਆ, ਤੇਰੇ ਘਰਦਿਆਂ ਕੋਲ ਬਹੁਤ ਪੈਸਾ, ਉਹ ਸੋਚਦੇ ਆ ਕਿ ਉਹ ਸਾਰਾ ਪੈਸਾ ਆਪਣੇ ਨੂੰਹ ਪੁੱਤ ਤੇ ਲੁਟਾਉਣਗੇ, ਤੇਰਾ ਵੀ ਹੱਕ ਆ ਉਹਨਾਂ ਪੈਸਿਆਂ ਤੇ, ਜਿੰਨਾ ਕਢਵਾ ਸਕਦੀ ਆ ਕਢਵਾ ਲੈ। ਇਸ ਗੱਲ ਤੇ ਰੰਜਨਾ ਕਹਿੰਦੀ ਆ ਕਿ ਹਾਂ, ਮੇਰਾ ਵੀ ਤਾਂ ਬਰੋਬਰ ਦਾ ਹਿੱਸਾ, ਮੈਂ ਆਪਣਾ ਹੱਕ ਕਦੇ ਨਹੀਂ ਛੱਡਣ ਵਾਲੀ। ਇਸ ਤਰ੍ਹਾਂ ਰੰਜਨਾ ਪਿਛਲੇ 10 ਸਾਲਾਂ ਤੋਂ ਆਪਣੇ ਪੇਕੇ ਪਰਿਵਾਰ ਵਾਲਿਆਂ ਨੂੰ ਲੁੱਟਦੀ ਆ ਰਹੀ ਸੀ। ਉਸ ਦੇ ਵਿਆਹ ਵਿੱਚ ਵੀ ਉਸ ਦੇ ਪਰਿਵਾਰ ਵਾਲਿਆਂ ਨੇ ਬਹੁਤ ਖਰਚਾ ਕੀਤਾ ਸੀ ਤੇ ਉਸ ਤੋਂ ਬਾਅਦ ਵੀ ਕਾਫੀ ਕੁਝ ਉਸ ਨੂੰ ਦਿੰਦੇ ਰਹੇ, ਪਰ ਹਜੇ ਵੀ ਉਹਨਾਂ ਲਾਲਚੀਆਂ ਦਾ ਢਿੱਡ ਨਹੀਂ ਸੀ ਭਰਿਆ। ਖੈਰ, ਕੋਮਲ ਪੂਜਾ ਦੇ ਲਈ ਤਿਆਰ ਹੋ ਗਈ। ਪੂਜਾ ਤੋਂ ਬਾਅਦ ਸਾਰੀਆਂ ਰਸਮਾਂ ਕਰਦਿਆਂ ਹੋਇਆਂ ਹਰ ਕੋਈ ਉਸ ਨੂੰ ਗਿਫਟ ਦੇ ਰਿਹਾ ਸੀ। ਜਦ ਰੰਜਨਾ ਦੀ ਵਾਰੀ ਆਈ ਤਾਂ ਉਸਨੇ ਆਪਣੀ ਭਾਬੀ ਨੂੰ ਚਾਂਦੀ ਦੀਆਂ ਝਾਂਜਰਾਂ ਫੜਾਈਆਂ। ਤਾਂ ਰੰਜਨਾ ਦੀ ਚਾਚੀ, ਯਾਨੀ ਕਿ ਕੋਮਲ ਦੀ ਚਾਚੀ ਸੱਸ, ਜੋ ਕਿ ਰੰਜਨਾ ਨੂੰ ਬਹੁਤ ਚੰਗੇ ਤਰੀਕੇ ਨਾਲ ਜਾਣਦੀ ਸੀ ਕਿ ਉਹ ਕਿੰਨੀ ਲਾਲਚੀ ਆ, ਉਹ ਕਹਿਣ ਲੱਗੀ, ਵਾਹ ਰੰਜਨਾ, ਤੇਰੀ ਇਕਲੌਤੀ ਭਾਬੀ ਆਈ ਆ, ਤੈਨੂੰ ਖੁਸ਼ੀ ਨਹੀਂ ਜੋ ਚਾਂਦੀ ਦੀਆਂ ਝਾਂਜਰਾਂ ਫੜਾ ਰਹੀ ਆ? ਚੱਲ ਹੋਰ ਕੁਝ ਨਹੀਂ ਤਾਂ ਘੱਟੋ ਘੱਟ ਸੋਨੇ ਦੀ ਮੁੰਦਰੀ ਪਾ ਦਿੰਦੀ। ਤੇਰੀ ਇਕਲੌਤੀ ਭਾਬੀ ਆ, ਅੱਗੇ ਤੋਂ ਤਾਂ ਤੇਰਾ ਪੇਕਾ ਘਰ ਤੇਰੀ ਭਾਬੀ ਨੇ ਸੰਭਾਲਣਾ। ਇਸ ਗੱਲ ਤੇ ਰੰਜਨਾ ਕਹਿਣ ਲੱਗੀ, ਹਾਂ ਹਾਂ, ਕਿਉਂ ਨਹੀਂ, ਜ਼ਰੂਰ ਦੇਵਾਂਗੀ, ਪਰ ਹਜੇ ਥੋੜਾ ਬਜਟ ਡਾਵਾਂਡੋਲ ਹੈ, ਇਸ ਲਈ ਚਾਂਦੀ ਦੀਆਂ ਝਾਂਜਰਾਂ ਹੀ ਦੇ ਸਕਦੀ ਹਾਂ। ਜਦ ਭਾਬੀ ਮੇਰੇ ਭਤੀਜੇ ਭਤੀਜਿਆਂ ਨੂੰ ਇਸ ਦੁਨੀਆ ਵਿੱਚ ਲੈ ਕੇ ਆਵੇਗੀ ਤਾਂ ਉਹਨਾਂ ਦੋਨਾਂ ਨੂੰ ਸੋਨਾ ਹੀ ਦੇਵਾਂਗੀ। ਇਹ ਕਹਿ ਕੇ ਰੰਜਨਾ ਨੇ ਇਸ ਗੱਲ ਨੂੰ ਟਾਲ ਦਿੱਤਾ। ਰੰਜਨਾ ਦੀ ਮਾਂ ਨੂੰ ਇਸ ਗੱਲ ਬਾਰੇ ਚੰਗੇ ਤਰੀਕੇ ਨਾਲ ਪਤਾ ਸੀ ਕਿ ਉਹ ਕੀ ਦੇਣ ਵਾਲੀ ਹੈ, ਕਿਉਂਕਿ ਉਸ ਨੂੰ ਤਾਂ ਬਸ ਲੈਣਾ ਹੀ ਆਉਂਦਾ, ਕੁਝ ਦੇਣਾ ਨਹੀਂ। ਖੈਰ, ਸਾਰੀਆਂ ਰਸਮਾਂ ਹੋ ਗਈਆਂ ਤੇ ਹੌਲੀ-ਹੌਲੀ ਸਾਰੇ ਰਿਸ਼ਤੇਦਾਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਰੰਜਨਾ ਦਾ ਪਤੀ ਵੀ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਜਾ ਚੁੱਕਿਆ ਸੀ। ਰੰਜਨਾ ਕੁਝ ਦਿਨ ਆਪਣੇ ਪੇਕੇ ਘਰ ਰੁਕਣ ਵਾਲੀ ਸੀ। ਹੁਣ ਆਰਾਮ ਨਾਲ ਰੰਜਨਾ ਆਪਣੀ ਭਾਬੀ ਦੇ ਕਮਰੇ ਵਿੱਚ ਗਈ ਤਾਂ ਜੋ ਇਹ ਸਭ ਦੇਖ ਸਕੇ ਕਿ ਉਸ ਦੀ ਭਾਬੀ ਕੀ ਕੀ ਲੈ ਕੇ ਆਈ ਹੈ। ਜਦ ਰੰਜਨਾ ਨੇ ਆਪਣੀ ਭਾਬੀ ਦੇ ਗਹਿਣੇ ਵੇਖੇ ਤਾਂ ਉਸ ਦੇ ਮਨ ਵਿੱਚ ਲਾਲਚ ਜਾਗ ਪਿਆ। ਉਸ ਨੂੰ ਇਹ ਲੱਗਣ ਲੱਗਿਆ ਕਿ ਇਸ ਤਰ੍ਹਾਂ ਦੇ ਲੇਟੈਸਟ ਫੈਸ਼ਨ ਵਾਲੇ ਭਾਰੇ-ਭਾਰੇ ਗਹਿਣੇ ਉਸ ਕੋਲ ਵੀ ਹੋਣੇ ਚਾਹੀਦੇ ਆ। ਪਰ ਉਸ ਨੂੰ ਇਹ ਵੀ ਪਤਾ ਸੀ ਕਿ ਜੇ ਇਸ ਬਾਰੇ ਹੁਣ ਉਸਨੇ ਆਪਣੀ ਮਾਂ ਨਾਲ ਗੱਲ ਕੀਤੀ ਤਾਂ ਉਸ ਨੂੰ ਝਿੜਕਾਂ ਪੈਣਗੀਆਂ। ਇਸ ਲਈ ਉਸਨੇ ਚੁੱਪ ਰਹਿਣਾ ਹੀ ਬਿਹਤਰ ਸਮਝਿਆ ਤੇ ਆਪਣੇ ਜਾਣ ਤੋਂ ਪਹਿਲਾਂ ਉਹ ਆਪਣੀ ਮਾਂ ਦੇ ਨਾਲ ਬਾਜ਼ਾਰ ਗਈ ਤੇ ਮਹਿੰਗਾ ਸੂਟ ਤੇ ਸੋਨੇ ਦੇ ਏਅਰਿੰਗ ਖਰੀਦ ਲਿਆਈ। ਜਾਣ ਤੋਂ ਪਹਿਲਾਂ ਉਸਨੇ ਆਪਣੀ ਭਾਬੀ ਦੇ ਸਾਹਮਣੇ ਇਹ ਟੌਂਟ ਜਿਹਾ ਮਾਰਿਆ, ਤੁਹਾਡੀ ਇਕਲੌਤੀ ਨਨਾਣ ਜਾ ਰਹੀ ਹੈ, ਕੁਝ ਪੈਸੇ ਨਹੀਂ ਦੇਵੋਗੇ? ਕੋਮਲ ਨੇ ਉਸਨੂੰ 5000 ਰੁਪਏ ਦਿੱਤੇ, ਪਰ ਇਸ ਤੇ ਉਹ ਕਹਿਣ ਲੱਗੀ, ਭਾਬੀ ਤੁਸੀਂ ਤਾਂ ਬਹੁਤ ਚਲਾਕ ਹੋ, ਤੁਹਾਨੂੰ ਨਹੀਂ ਪਤਾ ਤੁਹਾਡੀ ਨਨਾਣ ਤੁਹਾਡੇ ਵਿਆਹ ਤੋਂ ਬਾਅਦ ਪਹਿਲੀ ਵਾਰ ਆਪਣੇ ਘਰ ਜਾ ਰਹੀ ਹੈ, ਘੱਟੋ ਘੱਟ ਕੋਈ ਸੋਨੇ ਦੀ ਚੀਜ਼ ਕੋਮਲ ਨੇ ਕਿਹਾ, ਦੀਦੀ, ਹਜੇ ਤਾਂ ਮੈਂ ਖੁਦ ਵਿਆਹ ਕਰਕੇ ਆਈ ਹਾਂ ਤੇ ਜੋ ਕੁਝ ਵੀ ਸੋਨਾ ਉਹ ਤਾਂ ਮੇਰੇ ਵਿਆਹ ਵਿੱਚ ਮੇਰੇ ਮੰਮੀ ਪਾਪਾ ਨੇ ਮੈਨੂੰ ਦਿੱਤਾ, ਤੁਸੀਂ ਹਜੇ ਇਹ ਪੈਸੇ ਹੀ ਲੈ ਲਵੋ। ਇਸ ਗੱਲ ਤੇ ਕਹਿਣ ਲੱਗੀ, 5000 ਨਾਲ ਕੀ ਹੁੰਦਾ, ਘੱਟੋ ਘੱਟ ਜੇ ਦੇਣੇ ਹੀ ਆ ਤਾਂ 10,000 ਤਾਂ ਕਰੋ। ਕੋਮਲ ਨੇ ਆਪਣੇ ਪਤੀ ਵੱਲ ਵੇਖਿਆ। ਉਸਦੇ ਪਤੀ ਨੂੰ ਵੀ ਆਪਣੀ ਭੈਣ ਦੀਆਂ ਇਹ ਹਰਕਤਾਂ ਬਾਰੇ ਚੰਗੀ ਤਰ੍ਹਾਂ ਪਤਾ ਸੀ, ਪਰ ਉਹ ਇਸ ਬਾਰੇ ਘਰ ਵਿੱਚ ਕਲੇਸ਼ ਨਹੀਂ ਕਰਨਾ ਚਾਹੁੰਦਾ ਸੀ। ਇਸ ਲਈ ਉਸਨੇ 5000 ਹੋਰ ਦੇ ਦਿੱਤੇ। ਇਸ ਤਰ੍ਹਾਂ ਉਹ 10,000 ਲੈ ਕੇ ਆਪਣੇ ਘਰ ਚਲੀ ਗਈ। ਉਸਦੇ ਜਾਣ ਤੋਂ ਬਾਅਦ ਉਸਦੀ ਮਾਂ ਨੇ ਕਿਹਾ, ਇਹ ਤਾਂ ਬਹੁਤ ਜ਼ਿਆਦਾ ਲਾਲਚੀ ਹੋ ਗਈ। ਪਹਿਲਾਂ ਤਾਂ ਇਸ ਤਰ੍ਹਾਂ ਦੀ ਨਹੀਂ ਸੀ, ਹੁਣ ਤਾਂ ਇਸ ਨੂੰ ਆਪਣੇ ਮਤਲਬ ਤੋਂ ਬਿਨਾਂ ਕੁਝ ਦਿਸਦਾ ਹੀ ਨਹੀਂ। ਕੋਮਲ ਨੂੰ ਬਹੁਤ ਹੀ ਅਜੀਬ ਲੱਗਿਆ। ਉਹ ਸੋਚ ਰਹੀ ਸੀ ਕਿ ਆਖਰ ਇੱਕ ਮਾਂ ਆਪਣੀ ਬੇਟੀ ਦੇ ਬਾਰੇ ਇਸ ਤਰ੍ਹਾਂ ਦੀਆਂ ਗੱਲਾਂ ਕਿਵੇਂ ਕਰ ਸਕਦੀ ਹੈ। ਇਸ ਬਾਰੇ ਉਸਨੇ ਆਪਣੇ ਪਤੀ ਦੇ ਨਾਲ ਗੱਲ ਕੀਤੀ। ਉਸਦੇ ਪਤੀ ਨੇ ਕਿਹਾ ਕਿ ਇਸ ਵਿੱਚ ਮਾਂ ਦੀ ਕੋਈ ਗਲਤੀ ਨਹੀਂ। ਅਸੀਂ ਦੀਦੀ ਦਾ ਵਿਆਹ ਬਹੁਤ ਧੂਮ-ਧਾਮ ਨਾਲ ਕੀਤਾ ਸੀ ਤੇ ਉਸ ਜ਼ਮਾਨੇ ਦੇ ਹਿਸਾਬ ਨਾਲ ਦੀਦੀ ਨੂੰ ਬਹੁਤ ਕੁਝ ਦਿੱਤਾ ਵੀ ਸੀ। ਸ਼ਾਇਦ ਦੀਦੀ ਵੀ ਇਸ ਤਰ੍ਹਾਂ ਦੀ ਨਹੀਂ ਸੀ, ਪਰ ਉਸਦੇ ਸਹੁਰੇ ਪਰਿਵਾਰ ਵਾਲੇ ਚੰਗੇ ਨਹੀਂ, ਬਹੁਤ ਲਾਲਚੀ ਕਿਸਮ ਦੇ ਇਨਸਾਨ ਆ। ਜਦੋਂ ਹੀ ਉਸਦਾ ਵਿਆਹ ਹੋਇਆ, ਉਸਦੇ ਸਹੁਰੇ ਪਰਿਵਾਰ ਵਾਲਿਆਂ ਨੇ ਉਸਨੂੰ ਵੀ ਆਪਣੇ ਵਰਗਾ ਹੀ ਬਣਾ ਲਿਆ। ਉਸਦੇ ਸਹੁਰੇ ਪਰਿਵਾਰ ਵਾਲੇ ਤਾਂ ਇੰਨੇ ਜ਼ਿਆਦਾ ਲਾਲਚੀ ਆ ਕਿ ਜਿੰਨਾ ਹੋ ਸਕੇ ਇਸ ਘਰ ਨੂੰ ਖਾਲੀ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਆ। ਹੁਣ ਆਪਣੇ ਵਿਆਹ ਵਿੱਚ ਵੀ ਤਾਂ ਇੰਨਾ ਕੁਝ ਦਿੱਤਾ ਉਹਨਾਂ ਨੂੰ, ਫਿਰ ਵੀ ਉਹਨਾਂ ਦਾ ਲਾਲਚ ਘੱਟ ਨਹੀਂ ਹੁੰਦਾ। ਤੇ ਦੀਦੀ ਇਹੀ ਕੋਸ਼ਿਸ਼ ਵਿੱਚ ਲੱਗੀ ਹੋਈ ਹੈ ਕਿ ਜਿੰਨਾ ਹੋ ਸਕੇ ਉਸ ਤੋਂ ਦੁੱਗਣਾ ਉਹ ਆਪਣੇ ਸਹੁਰੇ ਪਰਿਵਾਰ ਲਿਜਾ ਸਕੇ। ਉਸ ਨੂੰ ਇਸ ਗੱਲ ਦੀ ਵੀ ਸ਼ਰਮ ਨਹੀਂ ਆਉਂਦੀ ਕਿ ਪੇਕੇ ਪਰਿਵਾਰ ਵਿੱਚ ਉਸ ਦਾ ਬਾਪ ਰਿਟਾਇਰ ਹੋ ਚੁੱਕਿਆ ਤੇ ਕਮਾਉਣ ਵਾਲਾ ਸਿਰਫ ਉਸ ਦਾ ਇਕੱਲਾ ਭਰਾ ਹੀ ਹੈ। ਕੋਮਲ ਨੇ ਕਿਹਾ, ਇਹ ਤਾਂ ਬਹੁਤ ਗਲਤ ਗੱਲ ਹੈ। ਦੂਜੇ ਪਾਸੇ ਰੰਜਨਾ ਆਪਣੇ ਸਹੁਰੇ ਪਰਿਵਾਰ ਪਹੁੰਚ ਗਈ। ਉਸਨੇ ਆਪਣੇ ਪਤੀ ਨੂੰ ਦੱਸਿਆ, ਭਾਬੀ ਕੋਲ ਇੱਕ ਤੋਂ ਇੱਕ ਲੇਟੈਸਟ ਡਿਜ਼ਾਈਨ ਦੇ ਗਹਿਣੇ ਆ ਤੇ ਕਾਫੀ ਮਹਿੰਗੇ ਵੀ ਆ। ਉਸਦੇ ਪਤੀ ਨੇ ਕਿਹਾ, ਕੋਈ ਗੱਲ ਨਹੀਂ, ਤੂੰ ਸਮੇਂ-ਸਮੇਂ ਸਿਰ ਪੇਕੇ ਜਾਂਦੀ ਰਹੀਂ ਤੇ ਆਪਣੀ ਮਾਂ ਅੱਗੇ ਜਿੱਦ ਕਰਕੇ ਇੱਕ-ਇੱਕ ਗਹਿਣਾ ਆਪਣੇ ਘਰੇ ਲਿਆਉਂਦੀ ਰਹੀਂ। ਇਸ ਗੱਲ ਤੇ ਰੰਜਨਾ ਕਹਿਣ ਲੱਗੀ ਕਿ ਪਹਿਲਾਂ ਗੱਲ ਹੋਰ ਸੀ, ਪਰ ਹੁਣ ਘਰੇ ਭਾਬੀ ਆ ਗਈ ਆ, ਤੁਹਾਨੂੰ ਕੀ ਲੱਗਦਾ ਹੁਣ ਉੱਥੋਂ ਕੁਝ ਵੀ ਲਿਆਉਣਾ ਆਸਾਨ ਹੋਵੇਗਾ? ਜਦ ਤੱਕ ਭਾਬੀ ਘਰੇ ਨਹੀਂ ਸੀ ਮੈਂ ਬਹੁਤ ਮਨਮਾਨੀ ਕੀਤੀ, ਹੁਣ ਤਾਂ ਅਗਲੇ ਆਪਣੀ ਨੂੰਹ ਨੂੰ ਹੀ ਅਹਿਮੀਅਤ ਦੇਣਗੇ। ਮੈਨੂੰ ਨਹੀਂ ਲੱਗਦਾ ਕਿ ਹੁਣ ਮੰਮੀ ਮੇਰੀਆਂ ਗੱਲਾਂ ਵਿੱਚ ਆਉਣਗੇ, ਕਿਉਂਕਿ ਪਾਪਾ ਰਿਟਾਇਰ ਹੋ ਚੁੱਕੇ ਆ। ਪਹਿਲਾਂ ਮੈਂ ਜਦ ਵੀ ਜਿੱਦ ਕਰਦੀ ਸੀ ਤਾਂ ਮੰਮੀ ਭਰਾ ਤੋਂ ਕੁਝ ਪੈਸੇ ਲੈ ਕੇ ਮੇਰੀ ਜਿੱਦ ਪੂਰੀ ਕਰ ਦਿੰਦੀ ਸੀ, ਪਰ ਹੁਣ ਤਾਂ ਭਰਾ ਦੀ ਪਤਨੀ ਆ ਗਈ ਹੈ, ਇਸ ਲਈ ਭਰਾ ਤੋਂ ਪੈਸੇ ਲੈਣਾ ਸੌਖਾ ਨਹੀਂ। ਪਾਪਾ ਦੀ ਪੈਨਸ਼ਨ ਤਾਂ ਮੰਮੀ ਪਾਪਾ ਦੀਆਂ ਦਵਾਈਆਂ ਵਿੱਚ ਹੀ ਲੱਗ ਜਾਂਦੀ ਹੈ, ਪਰ ਮੇਰਾ ਦਿਲ ਉਹਨਾਂ ਗਹਿਣਿਆਂ ਉੱਤੇ ਆ ਗਿਆ ਏ। ਵੈਸੇ ਤਾਂ ਮੇਰੇ ਕੋਲ ਬਹੁਤ ਗਹਿਣੇ ਆ, ਕਿਉਂਕਿ ਮੰਮੀ ਨੇ ਮੈਨੂੰ ਭਾਬੀ ਤੋਂ ਜ਼ਿਆਦਾ ਦਿੱਤਾ, ਪਰ ਫਿਰ ਵੀ ਉਹਨਾਂ ਗਹਿਣਿਆਂ ਦਾ ਮੇਰੇ ਮਨ ਵਿੱਚ ਲਾਲਚ ਪੈਦਾ ਹੋ ਗਿਆ। ਇਸ ਗੱਲ ਤੇ ਉਸਦੇ ਪਤੀ ਨੇ ਕਿਹਾ, ਜੇ ਤੈਨੂੰ ਜ਼ਿਆਦਾ ਹੀ ਪਸੰਦ ਆ ਤਾਂ ਫਿਰ ਆਪਣਾ ਦਿਮਾਗ ਲਾਉਣ ਦੀ ਕੋਸ਼ਿਸ਼ ਕਰ। ਪੈਸੇ ਖਰਚ ਕਰਨ ਨਾਲੋਂ ਚੰਗਾ ਕਿ ਆਪਣਾ ਦਿਮਾਗ ਲਾ ਕੇ ਉਹਨਾਂ ਗਹਿਣਿਆਂ ਨੂੰ ਹਾਸਲ ਕੀਤਾ ਜਾ ਸਕੇ। ਉਸਨੇ ਕਿਹਾ, ਇਕੱਲਾ ਦਿਮਾਗ ਚਲਾਉਣ ਨਾਲ ਕੁਝ ਨਹੀਂ ਹੋਣਾ।
ਕਿਉਂਕਿ ਮੈਨੂੰ ਇਹ ਗੱਲ ਚੰਗੇ ਤਰੀਕੇ ਨਾਲ ਪਤਾ ਕਿ ਹੁਣ ਮੇਰੇ ਤੇ ਕੋਈ 1 ਰੁਪਈਆ ਵੀ ਨਹੀਂ ਖਰਚਣ ਵਾਲਾ, ਕਿਉਂਕਿ ਉਸ ਦੀ ਪਤਨੀ ਕੱਢਣ ਹੀ ਨਹੀਂ ਦੇਵੇਗੀ। ਕੋਈ ਵੀ ਵਿਆਹਿਆ ਹੋਇਆ ਇਨਸਾਨ ਵਿਆਹ ਤੋਂ ਪਹਿਲਾਂ ਤਾਂ ਆਪਣੀ ਭੈਣ ਤੇ ਖਰਚ ਕਰ ਸਕਦਾ, ਪਰ ਵਿਆਹ ਤੋਂ ਬਾਅਦ ਤਾਂ ਉਹਨਾਂ ਦੇ ਆਪਣੇ ਖਰਚੇ ਇੰਨੇ ਵੱਧ ਜਾਂਦੇ ਆ ਕਿ ਉਹਨਾਂ ਦਾ ਹੱਥ ਆਪਣੇ ਆਪ ਰੁਕ ਜਾਂਦਾ। ਮੈਨੂੰ ਕੋਈ ਹੋਰ ਹੀ ਦਿਮਾਗ ਲਾਉਣਾ ਪੈਣਾ। ਪਤਾ ਨਹੀਂ ਉਸਦੇ ਦਿਮਾਗ ਵਿੱਚ ਕਿਹੜੀ ਖਿਚੜੀ ਪੱਕ ਰਹੀ ਸੀ। ਕੁਝ ਕੁ ਮਹੀਨੇ ਬਾਅਦ ਰੰਜਨਾ ਫਿਰ ਦੁਬਾਰਾ ਆਪਣੇ ਪੇਕੇ ਘਰ ਆਈ ਤੇ ਇਸ ਵਾਰ ਉਹ ਬਹੁਤ ਚੰਗੇ ਤਰੀਕੇ ਨਾਲ ਆਪਣੇ ਪੇਕੇ ਘਰ ਰਹੀ। ਉਸਨੇ ਆਪਣੀ ਭਾਬੀ ਦੀ ਵੀ ਬਹੁਤ ਮਦਦ ਕੀਤੀ ਤੇ ਫਿਰ ਆਪਣੇ ਸਹੁਰੇ ਪਰਿਵਾਰ ਵਾਪਸ ਚਲੀ ਗਈ। ਰੰਜਨਾ ਦੇ ਵਾਪਸ ਸਹੁਰੇ ਜਾਣ ਤੋਂ ਕੁਝ ਦਿਨਾਂ ਬਾਅਦ ਕੋਮਲ ਆਪਣੀ ਸੋਨੇ ਦੀ ਚੈਨ ਲੱਭਣ ਲੱਗੀ, ਪਰ ਉਸ ਨੂੰ ਉਹ ਚੈਨ ਕਿਤੇ ਵੀ ਨਹੀਂ ਮਿਲ ਰਹੀ ਸੀ। ਉਸਨੇ ਆਪਣੇ ਪੂਰੇ ਕਮਰੇ ਦੀ ਤਲਾਸ਼ੀ ਲਈ, ਪਰ ਫਿਰ ਵੀ ਉਹ ਚੇਨ ਕਿਤੋਂ ਵੀ ਨਾ ਮਿਲੀ। ਉਸਨੇ ਘਬਰਾਉਂਦਿਆਂ ਹੋਇਆਂ ਇਹ ਗੱਲ ਆਪਣੀ ਸੱਸ ਤੇ ਆਪਣੇ ਪਤੀ ਨੂੰ ਦੱਸੀ। ਉਸਨੇ ਸੋਚਿਆ, ਕਿਤੇ ਘਰ ਵਿੱਚ ਕੰਮ ਕਰਨ ਵਾਲੀ ਕੰਮ ਵਾਲੀ ਨੇ ਤਾਂ ਨਹੀਂ ਚੁਰਾ ਲਈ, ਪਰ ਉਹ ਬਿਨਾਂ ਕਿਸੇ ਨੂੰ ਦੇਖਿਆ ਇਸ ਤਰ੍ਹਾਂ ਕਿਸੇ ਤੇ ਇਲਜ਼ਾਮ ਵੀ ਨਹੀਂ ਲਗਾ ਸਕਦੇ ਸੀ। ਅਸਲ ਵਿੱਚ ਸੱਚਾਈ ਤਾਂ ਇਹ ਸੀ ਕਿ ਕੋਮਲ ਦੀ ਨਣਦ ਉਹ ਚੇਨ ਚੋਰੀ ਕਰਕੇ ਆਪਣੇ ਨਾਲ ਲੈ ਗਈ ਸੀ, ਕਿਉਂਕਿ ਉਸ ਨੂੰ ਇਸ ਗੱਲ ਦਾ ਪਤਾ ਸੀ ਕਿ ਕੋਈ ਉਸ ਉੱਪਰ ਇਲਜ਼ਾਮ ਨਹੀਂ ਲਗਾਵੇਗਾ ਤੇ ਜੇ ਲਗਾਇਆ ਵੀ ਤਾਂ ਉਹ ਬਹੁਤ ਵੱਡਾ ਹੰਗਾਮਾ ਖੜਾ ਕਰ ਦੇਵੇਗੀ। ਇਹ ਸੱਚਾਈ ਵੀ ਸੀ। ਕੋਈ ਰੰਜਨਾ ਉੱਪਰ, ਘਰ ਦੀ ਬੇਟੀ ਦੇ ਉੱਪਰ ਚੋਰੀ ਦਾ ਇਲਜ਼ਾਮ ਕਿਵੇਂ ਲਗਾ ਸਕਦਾ? ਉਹ ਤਾਂ ਇਸ ਬਾਰੇ ਕਦੇ ਸੋਚ ਵੀ ਨਹੀਂ ਸਕਦੇ ਸੀ। ਖੈਰ, ਕੋਮਲ ਦੀ ਚੇਨ ਚੋਰੀ ਹੋ ਚੁੱਕੀ ਸੀ। ਇਸ ਵਿੱਚ ਉਹ ਅਫਸੋਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਕਰ ਸਕਦੀ ਸੀ। ਕੁਝ ਦਿਨਾਂ ਬਾਅਦ ਕੋਮਲ ਦੇ ਚਚੇਰੇ ਦਿਓਰ ਦਾ ਵਿਆਹ ਸੀ, ਜਿਸ ਵਿੱਚ ਰੰਜਨਾ ਵੀ ਆਈ ਹੋਈ ਸੀ। ਵਿਆਹ ਵਿੱਚ ਸਾਰੇ ਨੱਚਣ ਗਾਉਣ ਵਿੱਚ ਬਿਜ਼ੀ ਸੀ। ਵਿਆਹ ਨਿਬੜ ਗਿਆ। ਉਸ ਦਿਨ ਤੋਂ ਬਾਅਦ ਕੋਮਲ ਨੂੰ ਆਪਣੀ ਰਿੰਗ ਨਹੀਂ ਮਿਲ ਰਹੀ ਸੀ। ਹੁਣ ਤਾਂ ਕੋਮਲ ਹੋਰ ਵੀ ਜ਼ਿਆਦਾ ਪਰੇਸ਼ਾਨ ਹੋ ਗਈ, ਕਿਉਂਕਿ ਉਸਨੇ ਉਹ ਰਿੰਗ ਆਪਣੇ ਰੂਮ ਵਿੱਚ ਹੀ ਰੱਖੀ ਸੀ ਤੇ ਦਿਓਰ ਦਾ ਘਰ ਵੀ ਨਾਲ ਹੀ ਸੀ। ਵਿਆਹ ਦੇ ਕਾਰਨ ਤਾਂ ਉਹਨਾਂ ਨੇ ਕੰਮ ਵਾਲੀ ਨੂੰ ਵੀ ਨਹੀਂ ਬੁਲਾਇਆ ਸੀ। ਇਸ ਲਈ ਹੁਣ ਘਰ ਵਿੱਚ ਰੰਜਨਾ ਤੋਂ ਇਲਾਵਾ ਹੋਰ ਕੋਈ ਹੈ ਵੀ ਨਹੀਂ ਸੀ, ਕਿਉਂਕਿ ਉਹਨਾਂ ਦਾ ਖਾਣਾ ਪੀਣਾ ਤਾਂ ਚਚੇਰੇ ਦਿਓਰ ਦੇ ਘਰ ਹੀ ਹੋ ਰਿਹਾ ਸੀ। ਹੋਰ ਤਾਂ ਕੋਈ ਬਾਹਰੋਂ ਆਇਆ ਵੀ ਨਹੀਂ ਸੀ ਜਿਸ ਉੱਤੇ ਸ਼ੱਕ ਕੀਤਾ ਜਾ ਸਕਦਾ ਹੋਵੇ। ਤੇ ਇਹ ਲੋਕ ਵਿਆਹ ਵਾਲੇ ਘਰ ਜਾਣ ਤੋਂ ਪਹਿਲਾਂ ਘਰ ਨੂੰ ਚੰਗੀ ਤਰ੍ਹਾਂ ਲੌਕ ਕਰਕੇ ਜਾਂਦੇ ਸੀ। ਹੁਣ ਇਹ ਗੱਲ ਕੋਮਲ ਨੇ ਆਪਣੇ ਪਤੀ ਨੂੰ ਦੱਸੀ ਕਿ ਸਿਵਾਏ ਦੀਦੀ ਤੋਂ ਇਲਾਵਾ ਘਰ ਵਿੱਚ ਕੋਈ ਨਹੀਂ। ਇਸ ਗੱਲ ਤੇ ਉਸਦੇ ਪਤੀ ਨੇ ਵੀ ਉਸ ਦਾ ਸਾਥ ਦਿੱਤਾ ਤੇ ਕਿਹਾ, ਹਾਂ, ਇਹ ਗੱਲ ਤਾਂ ਮੰਨਣੀ ਪਵੇਗੀ, ਪਰ ਇਸ ਤਰ੍ਹਾਂ ਅਸੀਂ ਉਸ ਉੱਪਰ ਇਲਜ਼ਾਮ ਨਹੀਂ ਲਗਾ ਸਕਦੇ। ਹਾਂ, ਉਹ ਥੋੜੀ ਲਾਲਚੀ ਜ਼ਰੂਰ ਆ, ਪਰ ਚੋਰੀ ਨਹੀਂ ਕਰ ਸਕਦੀ। ਕੋਮਲ ਨੇ ਕਿਹਾ, ਇਹੀ ਮੈਨੂੰ ਲੱਗ ਰਿਹਾ, ਪਰ ਉਹਨਾਂ ਤੋਂ ਇਲਾਵਾ ਹੁਣ ਬਚਿਆ ਵੀ ਕੌਣ? ਪਿਛਲੀ ਵਾਰ ਜਦ ਦੀਦੀ ਘਰ ਆਏ ਸੀ ਤਾਂ ਮੇਰੀ ਚੈਨ ਗਾਇਬ ਹੋ ਗਈ। ਅਸੀਂ ਦੀਦੀ ਬਾਰੇ ਗਲਤ ਨਹੀਂ ਸੋਚਿਆ ਤੇ ਘਰ ਦੀ ਨੌਕਰਾਣੀ ਉੱਪਰ ਇਲਜ਼ਾਮ ਲਗਾ ਦਿੱਤਾ। ਇਸ ਵਾਰ ਵੀ ਜਦ ਦੀਦੀ ਆਏ ਤਾਂ ਮੇਰੀ ਅੰਗੂਠੀ ਗਾਇਬ ਹੋ ਗਈ। ਉਸਦੇ ਪਤੀ ਨੇ ਕਿਹਾ ਕਿ ਗੱਲ ਤਾਂ ਤੂੰ ਠੀਕ ਕਹਿ ਰਹੀ ਆ। ਕੋਮਲ ਨੇ ਵੀ ਕਿਹਾ, ਦਿਲ ਤਾਂ ਮੇਰਾ ਵੀ ਨਹੀਂ ਮੰਨ ਰਿਹਾ, ਪਰ ਸੱਚ ਤਾਂ ਇਹ ਆ ਕਿ ਅੰਗੂਠੀ ਗਾਇਬ ਹੋ ਚੁੱਕੀ ਹੈ। ਮੈਨੂੰ ਪੂਰਾ ਯਕੀਨ ਆ ਕਿ ਮੈਂ ਆਪਣੀ ਅੰਗੂਠੀ ਆਪਣੇ ਕਮਰੇ ਵਿੱਚ ਹੀ ਰੱਖੀ ਸੀ।
ਹੁਣ ਮੇਰੇ, ਤੁਹਾਡੇ ਤੇ ਮੰਮੀ ਪਾਪਾ ਤੋਂ ਇਲਾਵਾ ਘਰ ਵਿੱਚ ਰਹਿੰਦਾ ਹੀ ਕੌਣ ਹੈ? ਮੰਮੀ ਪਾਪਾ ਤਾਂ ਇਸ ਤਰ੍ਹਾਂ ਦਾ ਕਦੇ ਸੋਚ ਵੀ ਨਹੀਂ ਸਕਦੇ ਤੇ ਆਪਾਂ ਨੂੰ ਇਸ ਤਰ੍ਹਾਂ ਕਰਨ ਦੀ ਕੋਈ ਜ਼ਰੂਰਤ ਨਹੀਂ। ਬੱਚਾ ਸਾਡਾ ਹੈ ਨਹੀਂ ਤਾਂ ਅੰਗੂਠੀ ਗਈ ਕਿੱਥੇ? ਉਸਦੇ ਪਤੀ ਨੇ ਕਿਹਾ, ਪਰ ਆਪਾਂ ਇਸ ਤਰ੍ਹਾਂ ਉਸ ਉੱਤੇ ਇਲਜ਼ਾਮ ਵੀ ਕਿਵੇਂ ਲਗਾ ਦਈਏ, ਕਿਉਂਕਿ ਆਪਣੇ ਕੋਲ ਕੋਈ ਸਬੂਤ ਵੀ ਤਾਂ ਹੈ ਨਹੀਂ। ਕੋਮਲ ਨੇ ਕਿਹਾ, ਜੇ ਇਸ ਤਰ੍ਹਾਂ ਹੀ ਹੁੰਦਾ ਰਿਹਾ ਤਾਂ ਇਹ ਬਹੁਤ ਹੀ ਗਲਤ ਗੱਲ ਹੈ। ਜੇ ਮੇਰੇ ਸਾਰੇ ਗਹਿਣੇ ਗਾਇਬ ਹੁੰਦੇ ਗਏ ਤਾਂ ਮੈਂ ਕੀ ਪਾਵਾਂਗੀ? ਆਖਰ ਕੋਮਲ ਦੇ ਪਤੀ ਨੇ ਉਸ ਨੂੰ ਸਲਾਹ ਦਿੱਤੀ ਕਿ ਮੰਮੀ ਆਪਣੇ ਸਾਰੇ ਗਹਿਣੇ ਲਾਕਰ ਵਿੱਚ ਰੱਖਦੀ ਹੈ, ਤੂੰ ਵੀ ਆਪਣੇ ਗਹਿਣਿਆਂ ਨੂੰ ਲੌਕ ਕਰਕੇ ਰੱਖ, ਘੱਟੋ ਘੱਟ ਸੇਵ ਤਾਂ ਰਹਿਣਗੇ। ਉਹਨਾਂ ਨੇ ਕਿਹਾ, ਗੱਲ ਤਾਂ ਤੁਸੀਂ ਠੀਕ ਕਹਿ ਰਹੇ ਹੋ, ਪਰ ਹਜੇ ਮੇਰਾ ਨਵਾਂ-ਨਵਾਂ ਵਿਆਹ ਹੋਇਆ, ਮੇਰਾ ਵੀ ਜੀਅ ਕਰਦਾ ਕਿ ਮੈਂ ਗਹਿਣੇ ਬਦਲ-ਬਦਲ ਕੇ ਪਾਵਾਂ, ਕਿਉਂਕਿ ਘਰੇ ਤਾਂ ਰੋਜ਼ ਕੋਈ ਨਾ ਕੋਈ ਫੰਕਸ਼ਨ ਹੁੰਦਾ ਹੀ ਰਹਿੰਦਾ। ਹੁਣ ਕੀ ਮੈਂ ਰੋਜ਼ ਬੈਂਕ ਜਾਵਾਂ, ਲਾਕਰ ਖੋਲ੍ਹਾਂ? ਇਸ ਨਾਲੋਂ ਚੰਗਾ ਕਿ ਕੋਈ ਹੋਰ ਇੰਤਜ਼ਾਮ ਕੀਤਾ ਜਾਵੇ। ਉਸਨੇ ਕਿਹਾ, ਹੁਣ ਮੈਂ ਆਪਣੇ ਗਹਿਣਿਆਂ ਦਾ ਖਾਸ ਧਿਆਨ ਰੱਖਾਂਗੀ, ਚਾਹੇ ਛੋਟੀ ਜਿਹੀ ਚੀਜ਼ ਹੀ ਕਿਉਂ ਨਾ ਹੋਵੇ, ਉਸ ਨੂੰ ਵੀ ਆਪਣੀ ਅਲਮਾਰੀ ਦੇ ਲੌਕ ਵਿੱਚ ਹੀ ਰੱਖਾਂਗੀ। ਇਸ ਤਰ੍ਹਾਂ ਹੀ ਕਰਦਿਆਂ ਇੱਕ ਸਾਲ ਬੀਤ ਗਿਆ। ਉਹਨਾਂ ਨੇ ਆਪਣੀ ਫਸਟ ਐਨੀਵਰਸਰੀ ਤੇ ਇੱਕ ਛੋਟੀ ਜਿਹੀ ਪਾਰਟੀ ਰੱਖੀ, ਜਿਸ ਵਿੱਚ ਕੋਮਲ ਦੀ ਨਣਦ ਤੇ ਨਣਦੋਈਆ ਵੀ ਆਇਆ ਸੀ। ਕੋਮਲ ਨੂੰ ਤਾਂ ਇਸ ਗੱਲ ਦਾ ਪਤਾ ਹੀ ਸੀ ਕਿ ਉਸ ਦੇ ਗਹਿਣਿਆਂ ਨੂੰ ਕੌਣ ਗਾਇਬ ਕਰ ਰਿਹਾ, ਪਰ ਉਸ ਕੋਲ ਕੋਈ ਸਬੂਤ ਨਹੀਂ ਸੀ। ਇਸ ਲਈ ਕੋਮਲ ਨੇ ਜਾਣਬੁੱਝ ਕੇ ਇਸ ਵਾਰ ਆਪਣਾ ਸੋਹਣਾ ਜਿਹਾ ਸੈੱਟ ਡਰੈਸਿੰਗ ਟੇਬਲ ਉੱਤੇ ਰੱਖ ਦਿੱਤਾ, ਜੋ ਕੁਝ ਹੀ ਸਮੇਂ ਬਾਅਦ ਗਾਇਬ ਵੀ ਹੋ ਗਿਆ। ਉਸ ਦਿਨ ਵੀ ਰੰਜਨਾ ਨੇ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਚੁੱਪ ਕਰਕੇ ਆਪਣੇ ਪਤੀ ਦੇ ਨਾਲ ਸਹੁਰੇ ਪਰਿਵਾਰ ਵਾਪਸ ਆ ਗਈ। ਇਹ ਸੋਚਦਿਆਂ ਹੋਇਆਂ ਕਿ ਭਾਬੀ ਦਾ ਸੈੱਟ ਗਾਇਬ ਹੋ ਗਿਆ ਤਾਂ ਉਹ ਸਿੱਧਾ ਸਿੱਧਾ ਮੇਰੇ ਉੱਤੇ ਇਲਜ਼ਾਮ ਥੋੜ੍ਹੀ ਲਗਾ ਸਕਦੀ ਹੈ, ਉਸ ਦੀ ਇੰਨੀ ਹਿੰਮਤ ਕਿੱਥੇ। ਇਹ ਗੱਲ ਉਸਨੇ ਆਪਣੇ ਪਤੀ ਨੂੰ ਵੀ ਦੱਸੀ। ਉਸਦੇ ਪਤੀ ਨੇ ਕਿਹਾ, ਜੇ ਘਿਓ ਸਿੱਧੀ ਉਂਗਲੀ ਨਾਲ ਨਾ ਨਿਕਲੇ ਤਾਂ ਉਂਗਲੀ ਟੇਢੀ ਕਰਨੀ ਹੀ ਪੈਂਦੀ ਹੈ। ਜੇ ਹੁਣ ਕੋਈ ਚੀਜ਼ ਪਸੰਦ ਆ ਜਾਵੇ ਤਾਂ ਲੈਣਾ ਤਾਂ ਬਣਦਾ ਹੀ ਆ। ਇਹ ਕਹਿ ਕੇ ਉਹ ਦੋਨੋਂ ਪਤੀ ਪਤਨੀ ਹੱਸਣ ਲੱਗ ਪਏ। ਥੋੜ੍ਹੇ ਸਮੇਂ ਬਾਅਦ ਕੋਮਲ ਨੇ ਆਪਣੇ ਸੱਸ ਸਹੁਰੇ ਨੂੰ ਆਪਣੇ ਕਮਰੇ ਵਿੱਚ ਬੁਲਾਇਆ। ਉਸਨੇ ਕਿਹਾ, ਮੰਮੀ ਪਾਪਾ, ਅੱਜ ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦੀ ਹਾਂ। ਜੇ ਮੈਂ ਵੈਸੇ ਹੀ ਕੁਝ ਕਹਿੰਦੀ ਤਾਂ ਸ਼ਾਇਦ ਤੁਹਾਨੂੰ ਮੇਰੀਆਂ ਗੱਲਾਂ ਤੇ ਯਕੀਨ ਨਾ ਆਉਂਦਾ ਤੇ ਤੁਹਾਨੂੰ ਇਹ ਲੱਗਣਾ ਸੀ ਕਿ ਮੈਂ ਤੁਹਾਡੀ ਬੇਟੀ ਉੱਤੇ ਇਲਜ਼ਾਮ ਲਗਾ ਰਹੀ ਹਾਂ। ਇਹ ਕਹਿ ਕੇ ਕੋਮਲ ਨੇ ਲੈਪਟਾਪ ਔਨ ਕਰ ਦਿੱਤਾ। ਲੈਪਟਾਪ ਦੇ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਰੰਜਨਾ ਨੇ ਕਿੰਨੀ ਸਫਾਈ ਦੇ ਨਾਲ ਚੋਰੀ ਕੀਤੀ ਤੇ ਆਪਣੀ ਭਾਬੀ ਦਾ ਨੈਕਲਸ ਚੁੱਕ ਕੇ ਆਪਣੇ ਪਰਸ ਵਿੱਚ ਲੁਕੋ ਲਿਆ। ਇਹ ਸਭ ਦੇਖ ਕੋਮਲ ਦੀ ਸੱਸ ਆਪਣੇ ਸਿਰ ਉੱਤੇ ਹੱਥ ਮਾਰ ਕੇ ਰੋਣ ਲੱਗੀ ਕਿ ਇਹ ਦਿਨ ਦੇਖਣ ਵਾਸਤੇ ਹੀ ਅਸੀਂ ਇਸ ਨੂੰ ਪੈਦਾ ਕੀਤਾ ਸੀ। ਆਪਣੇ ਲਾਲਚ ਵਿੱਚ ਇੰਨੀ ਅੰਨ੍ਹੀ ਹੋ ਗਈ ਕਿ ਇਹਨੇ ਚੋਰੀ ਕਰਨੀ ਵੀ ਸ਼ੁਰੂ ਕਰ ਦਿੱਤੀ, ਉਹ ਵੀ ਆਪਣੇ ਪੇਕੇ ਪਰਿਵਾਰ ਵਿੱਚ ਹੀ। ਕਿੰਨੀ ਨੀਚ ਹੋ ਗਈ ਹੈ। ਕੋਮਲ ਨੇ ਆਪਣੀ ਸੱਸ ਨੂੰ ਚੁੱਪ ਕਰਾਉਂਦਿਆਂ ਹੋਇਆਂ ਕਿਹਾ, ਮੰਮੀ ਤੁਸੀਂ ਕਿਉਂ ਰੋ ਰਹੇ ਹੋ? ਇਸ ਵਿੱਚ ਤੁਹਾਡੀ ਕੀ ਗਲਤੀ?
ਉਸ ਦੀ ਸੱਸ ਕਹਿਣ ਲੱਗੀ, ਬੇਟਾ, ਗਲਤੀ ਮੇਰੀ ਹੀ ਆ, ਮੈਂ ਹੀ ਇਸ ਤਰ੍ਹਾਂ ਦੀ ਔਲਾਦ ਜੰਮੀ। ਅਸੀਂ ਉਸ ਨੂੰ ਇੰਨਾ ਕੁਝ ਦਿੱਤਾ, ਫਿਰ ਵੀ ਉਸ ਦੇ ਮਨ ਵਿੱਚ ਮੈਲ ਹੈ। ਘਰ ਵਿੱਚ ਇੰਨੀ ਜਾਇਦਾਦ ਆ ਉਹਨਾਂ ਕੋਲ, ਫਿਰ ਵੀ ਉਹਨਾਂ ਦਾ ਢਿੱਡ ਨਹੀਂ ਭਰਦਾ। ਮੈਂ ਪੂਰੇ ਵਿਸ਼ਵਾਸ ਨਾਲ ਕਹਿੰਦੀ ਆ ਕਿ ਉਸ ਦਾ ਪਤੀ ਵੀ ਉਸ ਦੇ ਨਾਲ ਰਲਿਆ ਹੋਇਆ। ਇਹ ਦੋਨੋਂ ਪਤੀ ਪਤਨੀ ਬਹੁਤ ਨੀਚ ਆ। ਚਾਹੇ ਉਹ ਮੇਰੀ ਬੇਟੀ ਹੀ ਆ, ਪਰ ਮੈਨੂੰ ਕਹਿਣ ਵਿੱਚ ਕੋਈ ਸ਼ਰਮ ਨਹੀਂ। ਇੰਨੇ ਨੂੰ ਕੋਮਲ ਦਾ ਪਤੀ ਵੀ ਕਹਿਣ ਲੱਗਿਆ, ਹਾਂ ਮਾਂ, ਤੁਸੀਂ ਨਾ ਰੋਵੋ, ਤੁਸੀਂ ਕੁਝ ਗਲਤ ਨਹੀਂ ਕੀਤਾ। ਅਸੀਂ ਤਾਂ ਜਾਣ ਬੁੱਝ ਕੇ ਆਪਣੇ ਕਮਰੇ ਵਿੱਚ CCTV ਕੈਮਰੇ ਲਗਵਾਏ ਸੀ, ਕਿਉਂਕਿ ਸਭ ਤੋਂ ਪਹਿਲਾਂ ਕੋਮਲ ਦੀ ਚੇਨ ਗਾਇਬ ਹੋਈ ਸੀ, ਫਿਰ ਅੰਗੂਠੀ, ਜਿਸ ਦੇ ਬਾਰੇ ਅਸੀਂ ਤੁਹਾਨੂੰ ਕੁਝ ਨਹੀਂ ਦੱਸਿਆ, ਕਿਉਂਕਿ ਅਸੀਂ ਸੋਚਿਆ ਸੀ ਕਿ ਤੁਸੀਂ ਸਾਨੂੰ ਗਲਤ ਨਾ ਸਮਝੋ ਕਿ ਅਸੀਂ ਦੀਦੀ ਤੇ ਇਲਜ਼ਾਮ ਲਗਾ ਰਹੇ ਹਾਂ। ਇਸੇ ਕਰਕੇ ਅਸੀਂ ਚੁੱਪਚਾਪ ਕਮਰੇ ਵਿੱਚ ਕੈਮਰੇ ਲਗਵਾਏ ਸੀ ਤਾਂ ਕਿ ਖੁਦ ਹੀ ਪਤਾ ਚੱਲ ਜਾਵੇਗਾ ਕਿ ਚੀਜ਼ਾਂ ਕਿੱਥੇ ਜਾ ਰਹੀਆਂ। ਸਾਨੂੰ ਵੀ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਸੀ ਕਿ ਸਾਰੀਆਂ ਚੀਜ਼ਾਂ ਦੀਦੀ ਗਾਇਬ ਕਰ ਰਹੀ ਹੈ, ਪਰ ਹੁਣ ਸਾਨੂੰ ਪੂਰੀ ਤਰ੍ਹਾਂ ਕਨਫਰਮ ਹੋ ਗਿਆ। ਕੋਮਲ ਦੀ ਸੱਸ ਨੂੰ ਬਹੁਤ ਗੁੱਸਾ ਚੜ੍ਹਿਆ ਹੋਇਆ ਸੀ। ਉਸਨੇ ਕਿਹਾ, ਉਹਨੂੰ ਤਾਂ ਮੈਂ ਦੱਸਦੀ ਹਾਂ ਚੋਰੀ ਕਿਵੇਂ ਕਰੀਦੀ ਆ। ਅੱਜ ਤੋਂ ਬਾਅਦ ਮੈਂ ਉਹਨੂੰ ਕਦੇ ਘਰੇ ਵੜਨ ਨਹੀਂ ਦੇਣਾ। ਕੋਮਲ ਨੇ ਕਿਹਾ, ਨਹੀਂ ਮੰਮੀ ਜੀ, ਉਹ ਤੁਹਾਡੀ ਬੇਟੀ ਆ, ਉਸ ਦਾ ਪੂਰਾ ਹੱਕ ਆ ਇਸ ਘਰ ਵਿੱਚ। ਨਹੀਂ ਤਾਂ ਇਹ ਕਿਹਾ ਜਾਵੇਗਾ ਕਿ ਭਾਬੀ ਨੇ ਆਉਂਦਿਆਂ ਹੀ ਨਣਦ ਦਾ ਘਰ ਆਉਣਾ ਬੰਦ ਕਰਵਾ ਦਿੱਤਾ, ਫਿਰ ਇਹ ਸਭ ਦੇ ਵਿੱਚ ਮੈਂ ਬਦਨਾਮ ਹੋ ਜਾਵਾਂਗੀ। ਪਰ ਆਪਣੇ ਘਰ ਵਿੱਚ ਕੀ ਚੱਲ ਰਿਹਾ ਆਪਾਂ ਲੋਕਾਂ ਨੂੰ ਦਿਖਾਉਣਾ ਨਹੀਂ। ਇਸ ਤਰ੍ਹਾਂ ਆਪਣੇ ਘਰ ਦੀ ਬੇਟੀ ਦੀ ਵੀ ਬਦਨਾਮੀ ਹੋਵੇਗੀ। ਪਰ ਆਪਾਂ ਉਹਨਾਂ ਨੂੰ ਸਮਝਾ ਤਾਂ ਸਕਦੇ ਹਾਂ ਕਿ ਇਹ ਸਭ ਗਲਤ ਆ, ਕੀ ਪਤਾ ਉਹ ਸਮਝ ਹੀ ਜਾਣ। ਕੋਈ ਵੀ ਧੀ ਆਪਣਾ ਪੇਕਾ ਘਰ ਛੱਡਣਾ ਨਹੀਂ ਚਾਹੁੰਦੀ ਤੇ ਇਸ ਤਰ੍ਹਾਂ ਕਿਸੇ ਦਾ ਪੇਕਾ ਘਰ ਛੁਡਾਉਣਾ ਸਹੀ ਵੀ ਨਹੀਂ ਹੈ। ਬਸ ਆਪਾਂ ਉਹਨਾਂ ਨੂੰ ਸਬਕ ਸਿਖਾਉਣਾ। ਕੋਮਲ ਦੀ ਸੱਸ ਨੇ ਕਿਹਾ, ਬੇਟਾ ਤੂੰ ਬਹੁਤ ਮਹਾਨ ਹੈ, ਜੇ ਕੋਈ ਹੋਰ ਹੁੰਦੀ ਤਾਂ ਤਮਾਸ਼ਾ ਖੜ੍ਹਾ ਕਰ ਦਿੰਦੀ, ਮੇਰੀ ਬੇਟੀ ਨੂੰ ਕਿਤੇ ਮੂੰਹ ਦਿਖਾਉਣ ਦੇ ਲਾਇਕ ਨਾ ਰਹਿਣ ਦਿੰਦੀ, ਪਰ ਤੂੰ ਘਰ ਦੀਆਂ ਗੱਲਾਂ ਨੂੰ ਘਰ ਤੱਕ ਹੀ ਸੀਮਤ ਰੱਖਿਆ। ਕੋਮਲ ਦੇ ਸਹੁਰੇ ਨੇ ਵੀ ਆਪਣੀ ਬੇਟੀ ਦੀਆਂ ਇਹ ਹਰਕਤਾਂ ਵੱਲ ਦੇਖ ਕੇ ਬਹੁਤ ਜ਼ਿਆਦਾ ਗੁੱਸਾ ਕੀਤਾ ਸੀ। ਉਹਨਾਂ ਨੇ ਤੁਰੰਤ ਉਸ ਨੂੰ ਫੋਨ ਕੀਤਾ ਤੇ ਫੋਨ ਤੇ ਖਰੀਆਂ ਖੋਟੀਆਂ ਸੁਣਾਉਣ ਲੱਗ ਪਏ। ਉਹਨਾਂ ਨੇ ਕਿਹਾ, ਇੰਨਾ ਕੁਝ ਦੇਣ ਤੋਂ ਬਾਅਦ, ਇੰਨੇ ਵੱਡੇ ਪਰਿਵਾਰ ਵਿੱਚ ਤੇਰਾ ਵਿਆਹ ਕਰਨ ਤੋਂ ਬਾਅਦ ਵੀ ਤੇਰਾ ਲਾਲਚ ਘੱਟ ਨਹੀਂ ਹੋਇਆ। ਹੁਣ ਤੂੰ ਆਪਣੀ ਭਾਬੀ ਦੇ ਗਹਿਣਿਆਂ ਉੱਤੇ ਵੀ ਹੱਥ ਸਾਫ਼ ਕਰਨ ਲੱਗ ਪਈ। ਕਿੰਨੀ ਘਟੀਆ ਹੁੰਦੀ ਜਾ ਰਹੀ ਆ। ਤੇਰੇ ਕੋਲ ਪੈਸੇ ਦੀ ਕਮੀ ਆ? ਇਸ ਨਾਲੋਂ ਜ਼ਿਆਦਾ ਗਹਿਣੇ ਤੇਰੇ ਕੋਲ ਹੋਣੇ ਆ ਤੇ ਜ਼ਮੀਨ ਵੀ ਕਿੰਨੀ ਆ। ਇਹ ਸਭ ਪਤਾ ਹੋਣ ਦੇ ਬਾਵਜੂਦ ਵੀ ਤੂੰ ਇਸ ਤਰ੍ਹਾਂ ਦੀ ਗਲਤੀ ਕਰ ਰਹੀ ਆ। ਦੂਜੇ ਪਾਸੇ ਉਹ ਰੰਜਨਾ ਡਰਾਮਾ ਕਰਨ ਲੱਗੀ, ਆਖਿਰ ਮੈਨੂੰ ਕੀ ਲੋੜ ਜੋ ਮੈਂ ਭਾਬੀ ਦੇ ਗਹਿਣੇ ਚੋਰੀ ਕਰਾਂ? ਉਹਨੇ ਆਉਂਦਿਆਂ ਹੀ ਤੁਹਾਡੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਆ। ਹੁਣ ਮੈਂ ਇਸ ਘਰ ਵਿੱਚ ਨਹੀਂ ਆਉਣਾ। ਰੰਜਨਾ ਨੂੰ ਵੀ ਅੰਦਰ ਹੀ ਅੰਦਰ ਇਹ ਲੱਗ ਰਿਹਾ ਸੀ ਕਿ ਮੇਰੇ ਘਰਦਿਆਂ ਨੇ ਸਿੱਧਾ ਹੀ ਮੇਰੇ ਉੱਪਰ ਇਲਜ਼ਾਮ ਲਗਾ ਦਿੱਤਾ, ਪਰ ਇਸ ਦੇ ਨਾਲ-ਨਾਲ ਉਸ ਨੂੰ ਸੰਤੁਸ਼ਟੀ ਵੀ ਸੀ ਕਿ ਉਹਨਾਂ ਕੋਲ ਕਿਹੜਾ ਕੋਈ ਸਬੂਤ ਆ ਕਿ ਆ ਕੇ ਮੇਰੀ ਅਲਮਾਰੀ ਥੋੜ੍ਹੀ ਚੈੱਕ ਕਰਨਗੇ।
ਜੇ ਇਸ ਤਰ੍ਹਾਂ ਦੀ ਕੋਈ ਵੀ ਗੱਲ ਹੋਈ ਤਾਂ ਮੈਂ ਖੁਦ ਇਹਨਾਂ ਨੂੰ ਬਦਨਾਮ ਕਰਾਂਗੀ ਕਿ ਨੂੰਹ ਨੂੰ ਖੁਸ਼ ਕਰਨ ਲਈ ਬੇਟੀ ਨੂੰ ਬਦਨਾਮ ਕਰ ਰਹੀ ਹੈ। ਫਿਰ ਅਚਾਨਕ ਹੀ ਰੰਜਨਾ ਦੇ ਪਤੀ ਦੇ ਫੋਨ ਉੱਪਰ ਇੱਕ ਮੈਸੇਜ ਆਇਆ, ਜਿਸ ਨੂੰ ਦੇਖ ਉਸ ਦਾ ਪਤੀ ਇੱਕਦਮ ਹੀ ਹਿੱਲ ਗਿਆ। ਇਧਰੋਂ ਰੰਜਨਾ ਦੀ ਮਾਂ ਨੇ ਫੋਨ ਫੜਿਆ ਤੇ ਕਿਹਾ, ਜਾ ਤੇਰੇ ਪਤੀ ਦੇ ਫੋਨ ਉੱਤੇ ਇੱਕ ਵੀਡੀਓ ਭੇਜੀ ਆ, ਜਾ ਕੇ ਦੇਖ, ਤੈਨੂੰ ਆਪੇ ਪਤਾ ਲੱਗ ਜਾਵੇਗਾ। ਸਾਨੂੰ ਇਹ ਵੀ ਪਤਾ ਕਿ ਇਹ ਕੰਮ ਤੇਰਾ ਇਕੱਲੀ ਦਾ ਨਹੀਂ, ਤੇਰਾ ਪਤੀ ਵੀ ਨਾਲ ਰਲਿਆ ਹੋਇਆ। ਜੇ ਥੋੜੀ ਬਹੁਤੀ ਵੀ ਸ਼ਰਮ ਬਾਕੀ ਆ ਤਾਂ ਆ ਕੇ ਆਪਣੇ ਭਰਾ ਭਰਜਾਈ ਤੋਂ ਮਾਫੀ ਮੰਗ ਲੈ। ਤੇਰੀ ਭਾਬੀ ਬਹੁਤ ਚੰਗੀ ਆ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਤੇਰੇ ਨਾਲ ਨਫ਼ਰਤ ਨਹੀਂ ਕਰਦੀ। ਰੰਜਨਾ ਨੇ ਜਦ ਵੀਡੀਓ ਦੇਖੀ, ਉਸ ਦਾ ਸਾਹ ਉੱਪਰ ਥੱਲੇ ਹੋ ਰਿਹਾ ਸੀ। ਉਸ ਵੀਡੀਓ ਵਿੱਚ ਉਹ ਸਾਫ਼-ਸਾਫ਼ ਉਸ ਨੈਕਲਸ ਨੂੰ ਚੋਰੀ ਕਰਦਿਆਂ ਦੇਖ ਰਹੀ ਸੀ। ਹੁਣ ਉਸ ਕੋਲ ਕੋਈ ਜਵਾਬ ਨਹੀਂ ਬਚਿਆ ਸੀ। ਉਸ ਦਾ ਪਤੀ ਵੀ ਸਿਰ ਫੜ ਕੇ ਬਹਿ ਗਿਆ ਤੇ ਸੋਚ ਰਿਹਾ ਸੀ, ਹੁਣ ਮੈਂ ਆਪਣੇ ਸਹੁਰੇ ਪਰਿਵਾਰ ਕਿਵੇਂ ਜਾਵਾਂਗਾ, ਕਿਉਂਕਿ ਹੁਣ ਉਹ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਸੀ ਰਿਹਾ। ਹੁਣ ਤਾਂ ਉਸ ਦੇ ਸਹੁਰੇ ਪਰਿਵਾਰ ਵਾਲਿਆਂ ਕੋਲ ਉਸ ਦੇ ਖਿਲਾਫ ਪੱਕੇ ਸਬੂਤ ਸੀ ਕਿ ਨੈਕਲਸ ਰੰਜਨਾ ਨੇ ਹੀ ਚੋਰੀ ਕੀਤਾ। ਆਖਰ ਉਸਨੇ ਆਪਣੇ ਪਤੀ ਨੂੰ ਕਿਹਾ, ਤੂੰ ਆਪਣੀ ਭਾਬੀ ਦੀ ਚੇਨ ਤੇ ਅੰਗੂਠੀ ਵਾਪਸ ਕਰ ਆਵੀਂ, ਯਾਦ ਰੱਖੀ ਮੇਰਾ ਨਾਮ ਨਹੀਂ ਆਉਣਾ ਚਾਹੀਦਾ। ਰੰਜਨਾ ਕਹਿਣ ਲੱਗੀ, ਉਹਨਾਂ ਨੂੰ ਪਤਾ ਕਿਉਂਕਿ ਮੈਂ ਵਿਆਹ ਤੋਂ ਪਹਿਲਾਂ ਇਸ ਤਰ੍ਹਾਂ ਦੀ ਨਹੀਂ ਸੀ, ਮੈਂ ਵਿਆਹ ਤੋਂ ਬਾਅਦ ਹੀ ਬਦਲੀ ਹਾਂ। ਮੇਰੇ ਘਰ ਦੇ ਇਹ ਗੱਲ ਜਾਣਦੇ ਨਹੀਂ ਕਿ ਕਿਸ ਵਜ੍ਹਾ ਨਾਲ ਬਦਲੀ ਹਾਂ, ਕਿ ਮੇਰੇ ਘਰਦਿਆਂ ਨੂੰ ਪਤਾ ਨਹੀਂ। ਇਸ ਦੇ ਨਾਲ ਨਾਲ ਉਹ ਉੱਚੀ ਉੱਚੀ ਚੀਕਣ ਲੱਗੀ। ਉਸਨੇ ਕਿਹਾ, ਮੈਂ ਇੰਨੀ ਲਾਲਚੀ ਨਹੀਂ ਸੀ, ਪਰ ਤੁਸੀਂ ਮੈਨੂੰ ਇਸ ਤਰ੍ਹਾਂ ਦੀ ਬਣਾ ਦਿੱਤਾ। ਮੇਰੀ ਇੰਨੀ ਬੇਇੱਜ਼ਤੀ ਮੇਰੇ ਪੇਕੇ ਪਰਿਵਾਰ ਵਿੱਚ ਕਰਵਾਈ। ਕਾਸ਼ ਮੈਂ ਪਹਿਲਾਂ ਵਰਗੀ ਰੰਜਨਾ ਹੁੰਦੀ। ਪਤਾ ਨਹੀਂ ਮੈਂ ਕਿਵੇਂ ਤੁਹਾਡੀਆਂ ਇਹਨਾਂ ਘਟੀਆ ਗੱਲਾਂ ਵਿੱਚ ਆ ਗਈ, ਕਿਵੇਂ ਇੰਨੀ ਨੀਚ ਬਣ ਗਈ। ਹੁਣ ਤਾਂ ਮੈਂ ਕਿਸੇ ਨੂੰ ਮੂੰਹ ਦਿਖਾਉਣ ਦੇ ਕਾਬਿਲ ਵੀ ਨਹੀਂ ਰਹੀ, ਸਿਰਫ ਤੇ ਸਿਰਫ ਤੁਹਾਡੀ ਵਜ੍ਹਾ ਕਰਕੇ। ਹੁਣ ਮੈਂ ਕਿਹੜਾ ਮੂੰਹ ਲੈ ਕੇ ਉੱਥੇ ਜਾਵਾਂ? ਇੰਨੇ ਨੂੰ ਉਹਨਾਂ ਦੇ ਘਰ ਦੀ ਡੋਰ ਬੈਲ ਵੱਜੀ। ਦਰਵਾਜ਼ਾ ਰੰਜਨਾ ਦੇ ਪਤੀ ਨੇ ਖੋਲ੍ਹਿਆ। ਉਸਨੇ ਦੇਖਿਆ ਸਾਹਮਣੇ ਉਸਦੇ ਸੱਸ ਸਹੁਰਾ, ਸਾਲਾ ਤੇ ਉਸਦੀ ਪਤਨੀ ਖੜੇ ਸੀ। ਉਹ ਉਹਨਾਂ ਨਾਲ ਨਜ਼ਰਾਂ ਨਹੀਂ ਮਿਲਾ ਸਕਿਆ ਸੀ। ਉਸਨੇ ਹੱਥ ਜੋੜੇ ਤੇ ਉਹਨਾਂ ਨੂੰ ਅੰਦਰ ਆਉਣ ਲਈ ਕਿਹਾ। ਜਦੋਂ ਆਏ ਤਾਂ ਉਹਨਾਂ ਨੇ ਦੇਖਿਆ ਰੰਜਨਾ ਵੀ ਚੁੱਪਚਾਪ ਨੀਵੀਂ ਪਾ ਕੇ ਖੜੀ ਸੀ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕੀ ਬੋਲੇ ਤੇ ਕੀ ਨਾ। ਆਖਿਰ ਕੋਮਲ ਨੇ ਅੱਗੇ ਵਧਦਿਆਂ ਹੋਇਆਂ ਕਿਹਾ, ਦੀਦੀ ਜੋ ਹੋ ਗਿਆ ਉਸ ਤੇ ਮਿੱਟੀ ਪਾਓ। ਮੈਂ ਰਿਸ਼ਤਿਆਂ ਨੂੰ ਵਿਗਾੜਨਾ ਨਹੀਂ ਚਾਹੁੰਦੀ, ਰਿਸ਼ਤਿਆਂ ਨੂੰ ਸੰਜੋ ਕੇ ਰੱਖਣਾ ਚਾਹੁੰਦੀ ਹਾਂ। ਲਾਲਚ ਸਾਰੇ ਰਿਸ਼ਤਿਆਂ ਨੂੰ ਵਿਗਾੜਨ ਦੀ ਇੱਕ ਜੜ੍ਹ ਹੈ। ਮੈਂ ਇੱਕ ਨਵੇਂ ਸਿਰੇ ਤੋਂ ਸਭ ਕੁਝ ਸ਼ੁਰੂ ਕਰਨਾ ਚਾਹੁੰਦੀ ਹਾਂ। ਘਰ ਦੀ ਗੱਲ ਘਰੇ ਹੀ ਖਤਮ ਕੀਤੀ ਜਾਵੇ ਤੇ ਨਾ ਹੀ ਮੈਂ ਕਿਤੇ ਬਾਹਰ ਜਾਣ ਦੇਵਾਂਗੀ। ਸਾਰੀਆਂ ਵੀਡੀਓ ਡਿਲੀਟ ਕਰ ਦਿੱਤੀਆਂ ਗਈਆਂ ਹਨ। ਬਸ ਹੁਣ ਜੋ ਹੋ ਗਿਆ ਸੋ ਹੋ ਗਿਆ। ਇਹ ਸਭ ਗੱਲਾਂ ਉੱਤੇ ਹੁਣ ਕੋਈ ਵੀ ਗੱਲ ਨਹੀਂ ਹੋਵੇਗੀ ਤੇ ਅੱਗੇ ਤੋਂ ਸਭ ਕੁਝ ਠੀਕ ਚੱਲੇਗਾ। ਉਮੀਦ ਹੈ ਕਿ ਤੁਸੀਂ ਆਪਣੇ ਆਪ ਨੂੰ ਸੁਧਾਰ ਲਵੋਗੇ। ਰੰਜਨਾ ਨੇ ਆਪਣੀ ਭਾਬੀ ਨੂੰ ਗਲ ਨਾਲ ਲਾ ਲਿਆ ਤੇ ਉਸਨੇ ਕਿਹਾ, ਭਾਬੀ ਹੁਣ ਮੈਂ ਫਿਰ ਪੁਰਾਣੀ ਰੰਜਨਾ ਬਣ ਕੇ ਦਿਖਾਵਾਂਗੀ ਤੇ ਆਪਣੇ ਪਤੀ ਨੂੰ ਵੀ ਸੁਧਾਰ ਲਵਾਂਗੀ, ਕਿਉਂਕਿ ਇੱਜ਼ਤ ਤੋਂ ਵੱਧ ਕੇ ਇਸ ਦੁਨੀਆ ਵਿੱਚ ਕੁਝ ਵੀ ਨਹੀਂ। ਇਹ ਕਹਿ ਕੇ ਸਾਰੇ ਇੱਕ ਦੂਜੇ ਦੇ ਗਲ ਲੱਗ ਗਏ। ਰੰਜਨਾ ਤੇ ਉਸਦੇ ਪਤੀ ਦੀਆਂ ਅੱਖਾਂ ਵਿੱਚ ਪਛਤਾਵੇ ਦੇ ਹੰਝੂ ਸੀ।
ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕੀ ਉਹਨਾਂ ਨੇ ਰੰਜਨਾ ਨੂੰ ਮਾਫ ਕਰਕੇ ਸਹੀ ਕੀਤਾ? ਜ਼ਰੂਰ ਦੱਸਿਓ। ਕਹਾਣੀ ਚੰਗੀ ਲੱਗੀ ਹੋਵੇ ਇੱਕ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਪਰਿਵਾਰਕ ਕਹਾਣੀਆਂ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਧੰਨਵਾਦ।